ਮਸਲਾ ਸੈਨੇਟ ਦਾ ਹੈ, ਤਾਂ ਤੁਸੀਂ ਕਿਉਂ ਆਉਂਦੇ ਹੋ?
ਅੱਜ ਪੰਜਾਬ ਜਿਸ ਤਰ੍ਹਾਂ ਚੜ੍ਹ ਕੇ ਆਇਆ ਚੰਡੀਗੜ੍ਹ ਦੇ ਵਿੱਚ, ਉਹ ਆਪਣੇ ਦਾਅਵੇ ਦੀ ਲੜਾਈ ਲੜਨ ਆਇਆ ਵੀ ਸਾਡਾ ਇਹ ਸ਼ਹਿਰ ਹੈ, ਸਾਡੀ ਇਹ ਯੂਨੀਵਰਸਿਟੀ ਹੈ, ਇਸ ਖਿੱਤੇ ਦਾ ਚੱਪਾ ਚੱਪਾ ਸਾਡੀ ਮਾਲਕੀ ਹੈ, ਇਸ ਖਿੱਤੇ ਨਾਲ ਸਾਨੂੰ ਪਿਆਰ ਹੈ, ਇਹ ਮਿੱਟੀ ਸਾਡੀ ਹੈ, ਇਹ ਪਾਣੀ ਸਾਡਾ ਹੈ, ਧਰਤੀ ਸਾਡੀ ਹੈ। ਇਹ ਇੱਥੇ ਲਈ ਇਹ ਬੇਗਾਨੇ ਹਨ, ਇਹਨਾਂ ਨੂੰ ਯਮਨਾ ਪਾਰ ਹੀ ਭੇਜਾਂਗੇ ਜਿੱਦਾਂ ਮਰਜ਼ੀ ਹੈ। ਉਸ ਦਾਅਵੇ ਤੋਂ ਅਸੀਂ ਇੱਥੇ ਲੜਨ ਆਏ ਹਾਂ। ਅਸੀਂ ਆਨੇ ਆ ਉਸ ਭਾਵਨਾ ਚੋਂ ਜਿਹੜਾ ਇੱਥੇ ਦਾਅਵੇਦਾਰੀ ਠੋਕਣ ਆਉਂਦਾ। ਇਹ ਸਾਡੀ ਧਰਤੀ ਹੈ, ਇਹਨੂੰ ਬਸਤੀਵਾਦੀ ਢੰਗ ਨਾਲ ਨਜਿੱਠਿਆ ਜਾ ਰਿਹਾ। ਸੈਂਟਰ ਗੌਰਮੈਂਟ ਨੇ ਇੱਥੇ ਕਬਜ਼ਾ ਕੀਤਾ ਹੋਇਆ।
ਜਦੋਂ ਸਰਕਾਰਾਂ ਨੇ ਹੀ ਸਾਰਾ ਕੁਝ ਦੇਖਣਾ, ਸਰਕਾਰਾਂ ਨੇ ਹੀ ਤੰਤਰ ਨੂੰ ਚਲਾਉਣਾ ਹੁੰਦਾ, ਤਾਂ ਸਰਕਾਰਾਂ ਦੇ ਚਲਾਉਣ ਤੇ ਤੁਹਾਨੂੰ ਇਤਰਾਜ਼ ਕਿਉਂ ਆ?
ਤਾਂ ਮੈਨੂੰ ਜੋ ਲੱਗਦਾ ਹੈ ਕਿ ਸਾਨੂੰ ਜਿਹੜਾ ਨਾ ਦਿੱਲੀ ਵਾਲੇ ਉਹ ਮੁਗਲ ਸੱਤਾ ਦੀ ਤਰ੍ਹਾਂ ਹੀ ਸਾਨੂੰ ਕਬਜ਼ਾ ਕਰਨਾ ਚਾਹੁੰਦੇ ਆ ਜਾਂ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਆ। ਮੁਗਲ ਸੱਤਾ ਹੋਵੇ ਜਾਂ ਅਬਦਾਲੀ ਦੀ ਸੱਤਾ ਹੋਵੇ, ਨਾਦਰ ਸ਼ਾਹ ਦੀ ਸੱਤਾ ਹੋਵੇ ਜਾਂ ਬ੍ਰਿਟਿਸ਼ ਸੱਤਾ ਹੋਵੇ,
ਉਹ ਤਾਂ ਕਹਿੰਦੇ ਕਿ ਸਾਨੂੰ ਪੰਜਾਬ ਦੇ ਨਾਲ ਬਹੁਤ ਮੁਹੱਬਤ ਹੈ, ਸਾਨੂੰ ਪੰਜਾਬ ਦੇ ਨਾਲ ਪਿਆਰ ਹੈ।
ਇਹ ਅੱਜ ਦੇ ਦੌਰ ਦੇ ਵਿੱਚ ਵੀ ਉਹ ਦੇਖਦੇ ਆ ਨਾ ਆਪਾਂ ਮਹਾਭਾਰਤ, ਇਹ ਕੌਰਵਾਂ ਦੀ ਸਭਾ ਹੈ। ਉਹ ਦਿੱਲੀ ਜਿਹੜੀ ਸੀਗੀ ਨਾ ਉਸ ਵੇਲੇ ਵੀ ਕੌਰਵਾਂ ਦੀ ਰਾਜਧਾਨੀ ਸੀਗੀ ਹਸਤਨਾਪੁਰ, ਇਹ ਅੱਜ ਵੀ ਉਹੀ ਕੌਰਵਾਂ ਦੀ ਰਾਜਧਾਨੀ ਹੈ ਤੇ ਪੰਜਾਬ ਹੱਕ ਸੱਚ ਤੇ ਧਰਮ ਦੀ ਲੜਾਈ ਹੀ ਲੜ ਰਿਹਾ ਹੈ। ਪਰ ਇਹ ਜਿਵੇਂ ਸੀਗਾ ਨਾ ਵੀ ਕੌਰਵ ਪਾਂਡਵਾਂ ਨੂੰ ਉਹ ਇੱਕ ਲਾਖ ਦਾ ਘਰ ਦੇ ਵਿੱਚ ਉਹ ਕਰਕੇ ਅੱਗ ਲਾਉਣਾ ਚਾਹੁੰਦੇ ਸੀ, ਇਹ ਸਾਡੇ ਨਾਲ ਸਲੂਕ ਇਹੀ ਕਰਨਾ ਚਾਹੁੰਦੇ ਆ।
ਤੇ ਆਰਐਸਐਸ ਦੀ ਗੱਲ ਜਦੋਂ ਆ ਜਾਂਦੀ ਹੈ ਬੀਜੇਪੀ ਦੇ ਨਾਲ ਮਿਲ ਕੇ, ਤੁਹਾਨੂੰ ਵੀ ਜਾਇਜ਼ ਲੱਗਦੀ ਹੈ ਕਿ ਨਿਸ਼ਾਨਾ ਜਿੱਥੇ ਲੋਕ ਕੇਂਦਰ ਸਰਕਾਰ ਤੇ ਸਾਧਦੇ ਆ ਤੇ ਨਾਲ ਹੀ ਨਾਮ ਆਰਐਸਐਸ ਦਾ ਆਉਂਦਾ?
ਐਜੂਕੇਸ਼ਨਲ ਇੰਸਟੀਚਿਊਟ ਦੇ ਵਿੱਚ ਇਹ ਭਗਵਾਂਕਰਨ ਦੀ ਪਾਲਿਸੀ ਲੈ ਕੇ ਆ ਰਹੇ ਆ। ਉਹਦੇ ਵਿੱਚ ਪਹਿਲਾਂ ਸਾਡੀ ਹਿਸਟਰੀ ਬਦਲਣਗੇ, ਫਿਰ ਸਾਡੇ ਜਿਹੜੇ ਬੱਚਿਆਂ ਦੀ ਇੱਕ ਸੋਚ ਨੂੰ ਇਹ ਕੰਟਰੋਲ ਕਰਨਗੇ।
ਪੰਜਾਬ ਦਾ ਹਿੰਦੂ ਆਰਐਸਐਸ ਦੀ ਆਈਡੀਓਲੋਜੀ 'ਚ ਖੁਸ਼ ਨਹੀਂ ਆ, ਜਦੋਂ ਉਹ ਤਾਂ ਇੱਕ ਹਿੰਦੂ ਦੇ ਭਲੇ ਦੀ ਗੱਲ ਕਰਦੇ ਆ ਜੀ।
ਮੋਦੀ ਸਰਕਾਰ ਨੂੰ ਹਿੰਦੂ ਸਰਕਾਰ ਕਹਿੰਦੇ ਹੋ ਤਾਂ ਮੈਨੂੰ ਲੱਗਦਾ ਵੀ ਸਭ ਤੋਂ ਵੱਡੀ ਮੂਰਖਤਾ ਹੈ। ਮਣੀਪੁਰ ਦੇ ਵਿੱਚ ਵੀ ਜਿਹੜੇ ਵਿਚਾਰੇ ਲੜ ਰਹੇ ਆ ਨਾ, ਉਹਦੇ ਵਿੱਚ ਇੱਕ ਧਿਰ ਹਿੰਦੂਆਂ ਦੀ ਵੀ ਹੈ। ਤੋ ਜੇ ਈਵਨ ਅਸਾਮ ਦੇ ਵਿੱਚ ਜਿਹੜੀ ਧਿਰ ਲੜ ਰਹੀ ਆ ਅਸਾਮੀ ਦੇ ਲਈ, ਉਹ ਵੀ ਉੱਥੇ ਦੇ ਹਿੰਦੂ ਲੜ ਰਹੇ ਆ। ਤਾਂ ਜੇ ਧਿਰ ਹਿੰਦੂਆਂ ਦੀ ਧਿਰ ਹੁੰਦੀ ਤਾਂ ਮੈਨੂੰ ਲੱਗਦਾ ਵੀ ਇਹੋ ਜਿਹੇ ਜਿਹੜੇ ਖਿੱਤਿਆਂ ਦੇ ਵਿੱਚ ਇਹ ਜ਼ੁਲਮ ਨਾ ਕਰਦੇ।
ਪੰਜਾਬ ਯੂਨੀਵਰਸਿਟੀ ਵਿੱਚ ਸਟੂਡੈਂਟਸ ਵੱਲੋਂ ਪ੍ਰੋਟੈਸਟ ਤੇ ਬਹਿ ਕੇ ਸਾਰੇ ਪੰਜਾਬ ਨੂੰ ਸੱਦਾ ਦਿੱਤਾ ਗਿਆ। ਪੰਜਾਬ ਆਪ ਮੁਹਾਰੇ ਇਸ ਥਾਂ ਦੇ ਉੱਤੇ ਪਹੁੰਚਿਆ ਤਾਂ ਸਾਡੇ ਨਾਲ ਗੰਗਵੀਰ ਰਾਠੌਰ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਪੰਜਾਬ ਆਪ ਮੁਹਾਰੇ ਇਸ ਥਾਂ ਦੇ ਉੱਤੇ ਪਹੁੰਚ ਗਿਆ ਤੇ ਤੁਸੀਂ ਵੀ ਆਏ ਹੋ, ਤੁਹਾਨੂੰ ਕਿਹੜੀ ਚੀਜ਼ ਖਿੱਚ ਕੇ ਲਿਆਉਂਦੀ ਹੈ ਇੱਥੇ? ਜਦੋਂ ਸਟੂਡੈਂਟ ਧਰਨੇ ਦੇ ਉੱਤੇ ਬਹਿੰਦਾ, ਮਸਲਾ ਸੈਨੇਟ ਦਾ, ਤਾਂ ਤੁਸੀਂ ਕਿਉਂ ਆਉਂਦੇ ਹੋ?
ਦੇਖੋ, ਇਹ ਧਰਤੀ ਸਾਡੀ ਹੈ, ਮੈਂ ਤਾਂ ਅੱਜ ਦਾ ਨਹੀਂ ਆ ਰਿਹਾ ਇੱਥੇ, ਤਕਰੀਬਨ ਮੈਨੂੰ 17-18 ਸਾਲ ਇੱਥੇ ਚੰਡੀਗੜ੍ਹ ਸ਼ਹਿਰ 'ਚ ਆਏ ਨੂੰ ਹੋ ਗਏ, ਕੰਮ ਕਰਨ ਆਇਆ ਸੀ। ਤਾਂ ਜਦੋਂ ਵੀ ਪੰਜਾਬ ਦੇ ਹਿੱਤ ਨਾਲ ਜੁੜਿਆ ਹੋਇਆ ਕੋਈ ਵੀ ਮਸਲਾ ਹੁੰਦਾ, ਮੈਂ ਇੱਥੇ ਆਉਂਦਾ। ਅਸੀਂ ਆਉਂਦੇ ਹਾਂ ਉਸ ਭਾਵਨਾ 'ਚੋਂ ਜਿਹੜਾ ਇੱਥੇ ਦਾਅਵੇਦਾਰੀ ਠੋਕਣ ਆਉਂਦਾ। ਇਹ ਸਾਡੀ ਧਰਤੀ ਹੈ, ਇਹਨੂੰ ਬਸਤੀਵਾਦੀ ਢੰਗ ਨਾਲ ਨਜਿੱਠਿਆ ਜਾ ਰਿਹਾ। ਸੈਂਟਰ ਗੌਰਮੈਂਟ ਨੇ ਇੱਥੇ ਕਬਜ਼ਾ ਕੀਤਾ ਹੋਇਆ। ਉਹ 47 ਤੋਂ ਬਾਅਦ ਜਦੋਂ ਇਹ ਸ਼ਹਿਰ ਬਣਾਇਆ ਸੀਗਾ, ਉਹਦੀ ਲਗਾਤਾਰਤਾ ਇੱਕ ਬਸਤੀਵਾਦੀ ਦੌਰ ਦੀ ਲਗਾਤਾਰਤਾ ਦੇ ਵਿੱਚੋਂ ਹੀ ਇਹ ਦੌਰ ਚੱਲਿਆ ਆ ਰਿਹਾ ਕਿ ਇਸ ਸ਼ਹਿਰ ਦਾ ਹਰੇਕ ਵਸੀਲਾ, ਇਸ ਖਿੱਤੇ ਦਾ ਹਰੇਕ ਵਸੀਲਾ, ਇਸ ਖਿੱਤੇ ਦਾ ਜਿਹੜਾ ਪੌਣ ਪਾਣੀ ਹੈ, ਸਾਰਾ ਕੁਛ ਨੂੰ ਭਾਰਤ ਸਰਕਾਰ ਜਾਂ ਕਹਿ ਲਈਏ ਕਿ ਦਿੱਲੀ ਦਰਬਾਰ ਕਬਜ਼ਾ ਕਰਨਾ ਚਾਹੁੰਦਾ ਹੈ। ਤੇ ਉਹਨੂੰ ਅਸੀਂ ਹਰ ਵਾਰੀ ਇੱਕ ਚੈਲੰਜ ਕਰਨਾ ਚਾਹੁੰਦੇ ਹਾਂ ਤੇ ਉਸ ਚੈਲੰਜ ਦੀ ਭਾਵਨਾ 'ਚੋਂ ਹੀ ਅਸੀਂ ਆਉਂਦੇ ਹਾਂ ਕਿ ਇਹ ਧਰਤੀ ਸਾਡੀ ਹੈ, ਇਹ ਖਿੱਤਾ ਸਾਡਾ ਹੈ, ਇਹ ਸਾਡੀ ਨਸਲਾਂ ਦਾ ਜੁੜਿਆ ਹੋਇਆ ਖਿੱਤਾ ਹੈ, ਉਹਨਾਂ ਦਾ ਭਵਿੱਖ ਹੈ, ਤੁਸੀਂ ਇੱਥੇ ਕਬਜ਼ਾ ਨਹੀਂ ਕਰ ਸਕਦੇ।
ਇਹ ਸਾਰਾ ਕੁਝ ਦੇਖਣਾ ਤਾਂ ਸਰਕਾਰਾਂ ਨੇ ਹੀ ਹੁੰਦਾ ਜੀ। ਜਦੋਂ ਸਰਕਾਰਾਂ ਨੇ ਹੀ ਸਾਰਾ ਕੁਝ ਦੇਖਣਾ, ਸਰਕਾਰਾਂ ਨੇ ਹੀ ਤੰਤਰ ਨੂੰ ਚਲਾਉਣਾ ਹੁੰਦਾ, ਤਾਂ ਸਰਕਾਰਾਂ ਦੇ ਚਲਾਉਣ ਤੇ ਤੁਹਾਨੂੰ ਇਤਰਾਜ਼ ਕਿਉਂ ਆ?
ਦੇਖੋ, ਸਰਕਾਰਾਂ ਜਿੱਦਾਂ ਭਾਰਤ ਦੇ ਵਿੱਚ ਬਾਕੀ ਵੀ ਸੂਬੇ ਬਣੇ ਹੋਏ ਹਨ, ਉੱਥੇ ਹਰੇਕ ਸੂਬੇ ਕੋਲ ਉੱਥੇ ਦੇ ਦਰਿਆਵਾਂ ਦਾ ਹੱਕ ਹੈਗਾ, ਉੱਥੇ ਦੇ ਐਜੂਕੇਸ਼ਨ ਇੰਸਟੀਚਿਊਟ ਦਾ ਹੱਕ ਹੈਗਾ, ਉੱਥੇ ਦੀ ਰਾਜਧਾਨੀ ਦਾ ਹੱਕ ਹੈਗਾ। ਪੰਜਾਬ ਹੀ ਭਾਰਤ ਦੇ ਵਿੱਚ ਅਜਿਹਾ ਸੂਬਾ ਜਿਹਦੇ ਕੋਲ ਉਹਨਾਂ ਦੀ ਰਾਜਧਾਨੀ ਹੈ ਨਹੀਂ ਗੀ, ਜਿਨ੍ਹਾਂ ਦੀ ਯੂਨੀਵਰਸਿਟੀ ਨੂੰ ਦੱਬਿਆ ਜਾ ਰਿਹਾ, ਜਿੱਥੇ ਕਿ ਸੈਂਟਰ ਗੌਰਮੈਂਟ ਦਾ ਕੋਈ ਹੱਕ ਹੀ ਨਹੀਂ ਬਣਦਾ, ਤੇ ਉਹ ਉਸਦੇ ਦਰਿਆਵਾਂ ਨੂੰ ਦੱਬਿਆ ਜਾ ਰਿਹਾ ਕਿ ਜਿਹਦਾ ਅਸੀਂ ਹਰ ਸਾਲ ਹੜ੍ਹ ਝੱਲਦੇ ਹਾਂ, ਪਰ ਉਹਦਾ ਜਦੋਂ ਫਾਇਦਾ ਲੈਣ ਦੀ ਗੱਲ ਹੁੰਦੀ ਹੈ ਤਾਂ ਉਹ ਨੌਨ ਰਾਈਪੇਰੀਅਨ ਸਟੇਟਾਂ ਨੂੰ ਲੁਟਾਉਣ ਦਾ ਹੀਲਾ ਕੀਤਾ ਜਾਂਦਾ ਜਾਂ ਕਰ ਰਹੇ ਆ। ਤਾਂ ਮੈਨੂੰ ਜੋ ਲੱਗਦਾ ਹੈ ਕਿ ਸਾਨੂੰ ਜਿਹੜਾ ਨਾ ਦਿੱਲੀ ਵਾਲੇ ਉਹ ਮੁਗਲ ਸੱਤਾ ਦੀ ਤਰ੍ਹਾਂ ਹੀ ਸਾਨੂੰ ਕਬਜ਼ਾ ਕਰਨਾ ਚਾਹੁੰਦੇ ਆ ਜਾਂ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਆ। ਮੁਗਲ ਸੱਤਾ ਹੋਵੇ ਜਾਂ ਅਬਦਾਲੀ ਦੀ ਸੱਤਾ ਹੋਵੇ, ਨਾਦਰ ਸ਼ਾਹ ਦੀ ਸੱਤਾ ਹੋਵੇ ਜਾਂ ਬ੍ਰਿਟਿਸ਼ ਸੱਤਾ ਹੋਵੇ, ਇਹ ਉਸੇ ਦੌਰ ਦੀ ਇੱਕ ਲਗਾਤਾਰਤਾ ਹੈ ਕਿ ਜਿਹੜਾ ਸਾਡੇ ਖਿੱਤੇ ਨੂੰ ਇਹ ਸਲੂਕ ਕਰਦੇ ਹਨ। ਤਾਂ ਮੈਨੂੰ ਲੱਗਦਾ ਵੀ ਇਹ ਸਰਕਾਰਾਂ ਜੇ ਤਾਂ ਸਾਨੂੰ ਬਰਾਬਰ ਦੇ ਸਾਂਝੀਦਾਰ ਬਣਾਉਣ, ਸਾਡੇ ਖਿੱਤਿਆਂ ਨੂੰ ਆਟੋਨੋਮਸ ਦਰਜਾ ਦੇਣ ਵੀ ਇੱਥੇ ਦੇ ਲੋਕ ਹੀ ਸਾਰਾ ਕੁਝ ਕੰਟਰੋਲ ਕਰਨਗੇ, ਤਾਂ ਮੈਨੂੰ ਲੱਗਦਾ ਵੀ ਅਸੀਂ ਸਰਕਾਰ ਦੀ ਭਾਈਵਾਲੀ ਮੰਨ ਸਕਦੇ ਹਾਂ। ਅਦਰਵਾਈਜ਼ ਤਾਂ ਸਰਕਾਰ ਦੀ ਭਾਈਵਾਲੀ ਦਾ ਮਤਲਬ ਸਿਰਫ ਇੱਕ ਡਿਕਟੇਟਰਸ਼ਿਪ ਰਹਿ ਜਾਂਦੀ ਹੈ। ਉਹ ਚਾਹੇ ਦਿੱਲੀ ਦੇ ਵਿੱਚ ਮੋਦੀ ਹੋਵੇ ਜਾਂ ਇੰਦਰਾ ਗਾਂਧੀ ਹੋਵੇ, ਦੋਵਾਂ ਦੀ ਪੰਜਾਬ ਪ੍ਰਤੀ ਨੀਅਤ ਤਾਂ ਇੱਕੋ ਜਿਹੀ ਹੈ।
ਪਰ ਉਹ ਤਾਂ ਇਸ ਗੱਲ ਤੋਂ ਇਨਕਾਰੀ ਹੈ ਜੀ, ਜਿਹੜੀ ਤੁਸੀਂ ਕਹਿੰਦੇ ਹੋ ਵੀ ਮੁਗਲਾਂ ਵਾਂਗ ਉਹ ਕਰਨਾ ਚਾਹੁੰਦੇ ਆ। ਉਹ ਤਾਂ ਕਹਿੰਦੇ ਕਿ ਸਾਨੂੰ ਪੰਜਾਬ ਦੇ ਨਾਲ ਬਹੁਤ ਮੁਹੱਬਤ ਹੈ, ਸਾਨੂੰ ਪੰਜਾਬ ਦੇ ਨਾਲ ਪਿਆਰ ਹੈ ਤੇ ਅਸੀਂ ਪੰਜਾਬ ਨੂੰ ਹੱਸਦਾ ਵਸਦਾ ਦੇਖਣਾ ਚਾਹੁੰਦੇ ਆ ਜੀ।
ਦੇਖੋ, ਕਿਹੜਾ ਹੱਸਦਾ ਬਸਦਾ ਦੇਖਣਾ ਚਾਹੁੰਦੇ? ਉਹ ਸਾਡੀ ਇੱਥੇ ਲਗਾਤਾਰਤਾ ਦੇ ਵਿੱਚ ਸਾਡੇ ਡੈਮੋਗ੍ਰਾਫੀ ਦੇ ਅਧਿਕਾਰ ਜਿਹੜੇ ਆ, ਉਹਨਾਂ ਤੇ ਹਮਲਾ ਕਰਦੇ ਆ। ਜਿਹੜਾ ਇਹ ਸ਼ਹਿਰ ਅਸੀਂ ਲਾਹੌਰ ਗਵਾਉਣ ਤੋਂ ਬਾਅਦ ਇਹ ਆਪਣੀ ਬਹੁਤ ਰੀਝਾਂ ਨਾਲ ਬਣਾਇਆ ਸੀਗਾ, ਉਹਨੂੰ ਇਹਨਾਂ ਨੇ ਆਪਦੀ ਇੱਕ ਬਸਤੀ ਬਣਾ ਲਿਆ। ਇਹ ਜਿਹੜਾ ਸ਼ਹਿਰ ਹੈ, ਇਹ ਇੱਕ ਡਿਸਪਿਊਟ ਦੇ ਵਿੱਚੋਂ ਯੂਟੀ ਪੈਦਾ ਹੋਇਆ ਸੀ, ਜਿਹਨੂੰ ਕਿ ਇਹਨਾਂ ਨੇ ਪੱਕੇ ਤੌਰ ਤੇ ਯੂਟੀ ਦੀ ਮੋਹਰ ਲਾਤੀ ਹੈ। ਤਾਂ ਇਹ ਇਹਨਾਂ ਨੂੰ ਸਾਡੇ ਨਾਲ ਪਿਆਰ ਕਾਹਦਾ? ਸਾਡੇ ਦਰਿਆਵਾਂ ਦਾ ਜਿਹੜਾ ਰੋਲ ਹੈ, ਉਹ ਨੋਨ ਰਾਈਪੇਰੀਅਨ ਸਟੇਟ ਨਾਲ ਐਜ਼ ਪਰ ਲਾਅ ਤਾਂ ਬਣਦਾ ਹੀ ਨਹੀਂ ਹੈ। ਇਹ ਸਾਨੂੰ ਉਸ ਰੋਲੇ 'ਚ ਉਲਝਾਉਂਦੇ ਆ। ਅਸੀਂ ਕਹਿੰਦੇ ਵੀ ਸਾਡੇ ਜਿਹੜੇ ਰਿਸੋਰਸ ਹੈ, ਸਾਡੇ ਜਿਹੜੇ ਸ਼ਹਿਰ ਹੈ, ਸਾਡੇ ਜਿਹੜੇ ਅਦਾਰੇ ਹੈ, ਉਹਨਾਂ ਦਾ ਕੰਟਰੋਲ ਸਾਨੂੰ ਦੇ ਦੇਣ, ਸਾਡਾ ਇਹਨਾਂ ਨਾਲ ਕੋਈ ਰੋਲਾ ਹੀ ਨਹੀਂ ਹੈ। ਪਰ ਇਹ ਰੋਲਾ ਤਾਂ ਆਪ ਸੁਲਝਾ ਨਹੀਂ ਰਹੇ। ਇਹ ਅੱਜ ਦੇ ਦੌਰ ਦੇ ਵਿੱਚ ਵੀ ਉਹ ਦੇਖਦੇ ਆ ਨਾ ਆਪਾਂ ਮਹਾਭਾਰਤ, ਇਹ ਕੌਰਵਾਂ ਦੀ ਸਭਾ ਹੈ। ਉਹ ਦਿੱਲੀ ਜਿਹੜੀ ਸੀਗੀ ਨਾ, ਉਸ ਵੇਲੇ ਵੀ ਕੌਰਵਾਂ ਦੀ ਰਾਜਧਾਨੀ ਸੀਗੀ ਹਸਤਨਾਪੁਰ। ਇਹ ਅੱਜ ਵੀ ਉਹੀ ਕੌਰਵਾਂ ਦੀ ਰਾਜਧਾਨੀ ਹੈ ਤੇ ਪੰਜਾਬ ਹੱਕ ਸੱਚ ਤੇ ਧਰਮ ਦੀ ਲੜਾਈ ਹੀ ਲੜ ਰਿਹਾ ਹੈ। ਸੋ ਇਸ ਕਰਕੇ ਇਹ ਇਹਨਾਂ ਨੂੰ ਇਹ ਕਹਿੰਦੇ ਤਾਂ ਹੈ ਵੀ ਇਹ ਸਾਨੂੰ ਪਿਆਰ ਕਰਨਾ ਚਾਹੁੰਦੇ ਆ, ਪਰ ਇਹ ਜਿਵੇਂ ਸੀਗਾ ਨਾ ਵੀ ਕੌਰਵ ਪਾਂਡਵਾਂ ਨੂੰ ਉਹ ਇੱਕ ਲਾਖ ਦਾ ਘਰ ਦੇ ਵਿੱਚ ਉਹ ਕਰਕੇ ਅੱਗ ਲਾਉਣਾ ਚਾਹੁੰਦੇ ਸੀ, ਇਹ ਸਾਡੇ ਨਾਲ ਸਲੂਕ ਇਹੀ ਕਰਨਾ ਚਾਹੁੰਦੇ ਆ।
ਤੇ ਆਰਐਸਐਸ ਦੀ ਗੱਲ ਜਦੋਂ ਆ ਜਾਂਦੀ ਹੈ ਬੀਜੇਪੀ ਦੇ ਨਾਲ ਮਿਲ ਕੇ, ਤੁਹਾਨੂੰ ਵੀ ਜਾਇਜ਼ ਲੱਗਦੀ ਹੈ ਕਿ ਨਿਸ਼ਾਨਾ ਜਿੱਥੇ ਲੋਕ ਕੇਂਦਰ ਸਰਕਾਰ ਤੇ ਸਾਧਦੇ ਆ ਤੇ ਨਾਲ ਹੀ ਨਾਮ ਆਰਐਸਐਸ ਦਾ ਆਉਂਦਾ?
ਦੇਖੋ, ਆਰਐਸਐਸ ਤੋਂ ਲੈ ਕੇ ਜਿਹੜੇ ਵੀ ਸੋਚਾਂ, ਜਿਹੜੇ ਵੀ ਤਾਕਤਾਂ ਭਾਰਤ ਦੀ ਕੇਂਦਰੀ ਸੱਤਾ ਦੇ ਦਾਬਾ ਮਾਰਦੀਆਂ ਨਾ, ਉਹਨਾਂ ਦੀ ਸੋਚ ਇੱਕੋ ਹੀ ਹੈ। ਉਹ ਹਮੇਸ਼ਾ ਹੀ ਇਹ ਚਾਹੁੰਦੇ ਆ ਵੀ ਜਿਹੜੀਆਂ ਬਗਾਵਤੀ ਕੌਮਾਂ ਆ ਨਾ, ਉਹ ਉਹਨਾਂ ਦੀ ਜੁੱਤੀ 'ਚ ਪਾਣੀ ਪੀਣ। ਉਹ ਪੰਜਾਬ ਨਾਲ ਵੀ ਇਹੀ ਸਲੀਕਾ ਚਾਹੁੰਦੇ ਆ। ਉਹ ਇਹੀ ਚਾਹੁੰਦੇ ਆ ਵੀ ਇਹ ਜਦੋਂ ਵੀ ਲੰਘਣ, ਸਾਡੀ ਲੱਤ ਥੱਲੇ ਹੋਏ ਲੰਘਣ, ਇਹਨਾਂ ਦੀ ਕੋਈ ਆਪਣੀ ਜਿਹੜੀ ਆਜ਼ਾਦ ਆਈਡੈਂਟੀਟੀ ਆ, ਉਹ ਨਹੀਂ ਹੋਣ ਦੇਣੀ। ਸੋ ਇਹੀ ਕਾਰਨ ਹੈ ਕਿ ਆਰਐਸਐਸ ਤੋਂ ਜਿਹੜੇ ਸਾਡੇ ਐਜੂਕੇਸ਼ਨਲ ਇੰਸਟੀਚਿਊਟ ਦੇ ਵਿੱਚ ਇਹ ਭਗਵਾਂਕਰਨ ਦੀ ਪਾਲਿਸੀ ਲੈ ਕੇ ਆ ਰਹੇ ਆ, ਉਹਦੇ ਵਿੱਚ ਪਹਿਲਾਂ ਸਾਡੀ ਹਿਸਟਰੀ ਬਦਲਣਗੇ, ਫਿਰ ਸਾਡੇ ਜਿਹੜੇ ਬੱਚਿਆਂ ਦੀ ਇੱਕ ਸੋਚ ਨੂੰ ਇਹ ਕੰਟਰੋਲ ਕਰਨਗੇ। ਕਿਉਂਕਿ ਤੁਸੀਂ ਇਹ ਦੇਖਿਆ ਹੋਊਗਾ ਕਿ ਅੱਜ ਦੇ ਦੌਰ ਦੇ ਵਿੱਚ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ ਜਾਂ ਐਜੂਕੇਸ਼ਨ ਦਾ ਦੌਰ ਇਹ ਹੈ, ਜ਼ੋਰ ਇਹ ਲੱਗ ਰਿਹਾ ਹੈ ਕਿ ਬੱਚਿਆਂ ਨੂੰ ਇੱਕ ਰੋਬੋਟ ਬਣਾ ਦਿਓ, ਉਹਨਾਂ ਦੀ ਇੱਕ ਪ੍ਰੋਗਰਾਮਿੰਗ ਕਰ ਦਿਓ, ਵੀ ਉਹਨਾਂ ਦੇ ਨਰੇਟਿਵ ਬਣਾ ਦਿਓ। ਉਹ ਪ੍ਰਸੰਗ ਦੇ ਜਿਹੜੀ ਇੱਕ ਪਾਲਿਸੀ ਹੈ, ਉਹੀ ਇੱਥੇ ਦੇ ਲੋਕਾਂ ਦੇ ਵਿੱਚ, ਇਹੋ ਜਿਹੇ ਬੱਚਿਆਂ ਦੇ ਵਿੱਚ ਇੱਕ ਪਾਲਿਸੀ ਬਣਾ ਦੇਣਾ ਚਾਹੁੰਦੇ ਆ ਕਿ ਉਹ ਆਪਦੀ ਆਜ਼ਾਦ ਹਸਤੀ, ਆਪਣੇ ਖਿੱਤੇ ਦੀ ਗੱਲ ਹੀ ਨਾ ਕਰ ਸਕਣ ਤੇ ਉਹ ਇੱਕ ਬਲਾਈਂਡ ਨੈਸ਼ਨਲਿਜ਼ਮ ਤੇ ਬਲਾਈਂਡ ਜਿਹੜੀ ਆ ਨੇਸ਼ਨ ਆਈਡੈਂਟੀਟੀ ਦੇ ਵਿੱਚ ਖੁੱਭ ਜਾਣ ਤੇ ਆਪਦੀ ਮੂਲ ਖਿੱਤੇ ਦੀ ਪਛਾਣ ਹੀ ਗਵਾ ਦੇਣ।
ਪੰਜਾਬ ਦਾ ਹਿੰਦੂ ਆਰਐਸਐਸ ਦੀ ਆਈਡੀਓਲੋਜੀ 'ਚ ਖੁਸ਼ ਨਹੀਂ ਆ, ਜਦੋਂ ਉਹ ਤਾਂ ਇੱਕ ਹਿੰਦੂ ਦੇ ਭਲੇ ਦੀ ਗੱਲ ਕਰਦੇ ਆ ਜੀ?
ਮੈਂ ਹਿੰਦੂ ਦਾ ਭਲਾ ਕਿਹੜਾ ਕਰਦੇ ਆ? ਤੁਸੀਂ ਅੱਜ ਦੇ ਦੌਰ ਦੇ ਵਿੱਚ ਜੇ ਮੋਦੀ ਸਰਕਾਰ ਨੂੰ ਹਿੰਦੂ ਸਰਕਾਰ ਕਹਿੰਦੇ ਹੋ, ਤਾਂ ਮੈਨੂੰ ਲੱਗਦਾ ਵੀ ਸਭ ਤੋਂ ਵੱਡੀ ਮੂਰਖਤਾ ਹੈ। ਮੋਦੀ ਸਰਕਾਰ ਵਪਾਰੀ ਸਰਕਾਰ ਹੈ।
ਅੱਜ ਦੇ ਦੌਰ ਦੇ ਵਿੱਚ ਜਿਹੜਾ ਇਹਨਾਂ ਨੇ ਸ਼੍ਰੀ ਰਾਮ ਮੰਦਿਰ ਬਣਾਇਆ ਵੀ ਸੀਗਾ, ਉਹਦੇ ਵਿੱਚ ਉਹ ਅਯੋਧਿਆ ਸ਼ਹਿਰ ਦੇ ਵਿੱਚ ਤਾਂ ਉਹ ਗੁਜਰਾਤੀ ਵਾਲਿਆਂ ਦਾ ਕਬਜ਼ਾ ਕਰਾ ਦਿੱਤਾ। ਉਹ ਜਿਹੜਾ ਸਧਾਰਨ ਹਿੰਦੂ ਸੀਗਾ, ਜਿਹਨੇ ਉੱਥੋਂ ਗੁਜ਼ਰ ਬਸਰ ਕਰਨਾ ਸੀਗਾ, ਉਹਦੀਆਂ ਦੁਕਾਨਾਂ ਤੋੜ ਦਿੱਤੀਆਂ ਗਈਆਂ। ਤੇ ਆਮ ਜਿਹੜਾ ਹਿੰਦੂ ਆ, ਉਹ ਤਾਂ ਗਧਾ ਬਣਾਇਆ ਹੋਇਆ ਵੀ ਆਹ ਦੇਖੋ ਜੀ, ਤੇਰੇ ਤੇ ਹਿੰਦੂ ਸਰਕਾਰ ਦਾ ਅਸੀਂ ਉਹ ਇੱਕ ਕਹਿੰਦੇ ਆ ਕਿ ਆਪਾਂ ਉਹ ਪਟਾ ਪਾ ਦਿੰਦੇ ਆ। ਅਦਰਵਾਈਜ਼ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਹਿੰਦੂਆਂ ਦੇ ਭਲੇ ਦੀ ਕੋਈ ਸਰਕਾਰ ਹੈ। ਇਹ ਇਹਨਾਂ ਦਾ ਜਿਹੜਾ ਹਿੰਦੂਤਵ ਹੈ, ਉਹ ਕੀ ਹੈ ਕਿ ਇੱਕ ਵਿਪਰ ਤੇ ਵਪਾਰੀ ਦੇ ਗੱਠਜੋੜ ਦੀ ਸੱਤਾ ਹੈ, ਜਿਹਦੇ ਅਧੀਨ ਭਾਰਤ ਦੇ ਵਿੱਚ ਵੱਖ-ਵੱਖ ਡਾਈਵਰਸਿਟੀਆਂ ਉਹਨਾਂ ਨੂੰ ਕੁਚਲਿਆ ਜਾ ਰਿਹਾ, ਚਾਹੇ ਉਹ ਲਦਾਖ ਵਾਲੇ ਹੈ, ਚਾਹੇ ਉਹ ਪੰਜਾਬ ਵਾਲੇ ਹੈ, ਚਾਹੇ ਉਹ ਰਾਜਸਥਾਨ ਵਾਲੇ ਹੈ ਜਾਂ ਮਣੀਪੁਰ ਵਾਲੇ ਹੈ। ਮਣੀਪੁਰ ਦੇ ਵਿੱਚ ਵੀ ਜਿਹੜੇ ਵਿਚਾਰੇ ਲੜ ਰਹੇ ਆ ਨਾ, ਉਹਦੇ ਵਿੱਚ ਇੱਕ ਧਿਰ ਹਿੰਦੂਆਂ ਦੀ ਵੀ ਹੈ। ਸੋ ਜੇ ਈਵਨ ਅਸਾਮ ਦੇ ਵਿੱਚ ਜਿਹੜੀ ਧਿਰ ਲੜ ਰਹੀ ਆ ਅਸਾਮੀ ਦੇ ਲਈ, ਉਹ ਵੀ ਉੱਥੇ ਦੇ ਹਿੰਦੂ ਲੜ ਰਹੇ ਆ। ਤਾਂ ਜੇ ਧਿਰ ਹਿੰਦੂਆਂ ਦੀ ਧਿਰ ਹੁੰਦੀ ਤਾਂ ਮੈਨੂੰ ਲੱਗਦਾ ਵੀ ਇਹੋ ਜਿਹੇ ਜਿਹੜੇ ਖਿੱਤਿਆਂ ਦੇ ਵਿੱਚ ਇਹ ਜ਼ੁਲਮ ਨਾ ਕਰਦੇ। ਤੁਸੀਂ ਦੇਖਣਾ ਵੀ ਰਾਜਸਥਾਨ ਤੇ ਗੁਜਰਾਤ ਦੇ ਵਿੱਚ ਰਾਜਪੂਤਾਂ ਦੀਆਂ ਇਹਨਾਂ ਨੇ ਪੱਗਾਂ ਉਤਾਰੀਆਂ ਸੀ, ਉਹਨਾਂ ਨੂੰ ਇੱਕ ਬੁਰੀ ਤਰ੍ਹਾਂ ਇਹਨਾਂ ਨੇ ਨਾ ਬੇਇੱਜ਼ਤ ਕੀਤਾ ਸੀਗਾ, ਉਹ ਵੀ ਇਹਨਾਂ ਤੋਂ ਦੁਖੀ ਹੈ। ਜਿਹੜੇ ਆਹ ਦਿੱਲੀ NCR ਦੇ ਜਾਟ ਹਨ, ਉਹਨਾਂ ਨੂੰ ਵੀ ਇਹਨਾਂ ਨੇ ਆਈਸੋਲੇਟ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਜੇ ਹੋਲ ਹਿੰਦੂਤਵਾ 'ਚ ਦੇਖੀਏ ਤਾਂ ਵਿਪਰ ਤੇ ਜਿਹੜਾ ਵਪਾਰੀ ਹੀ ਰਹਿ ਜਾਂਦਾ, ਉਹ ਵੀ ਜਿਹੜਾ ਕਰੋਨੀ ਕੈਪੀਟਲਿਸਟ ਹੈ, ਤਾਂ ਉਸ ਨੂੰ ਇਹ ਨਵਾਂ ਹਿੰਦੂਤਵਾ ਮੜ੍ਹਦੇ ਆ। ਤਾਂ ਮੈਨੂੰ ਲੱਗਦਾ ਵੀ ਇੱਥੇ ਦੀਆਂ ਮੂਲ ਪਛਾਣਾਂ ਦੇ ਨਾਲ ਇੱਕ ਨਾ ਇਹ ਪ੍ਰਸੰਗ ਦੇ ਤੌਰ ਤੇ ਉਹਨਾਂ ਨੂੰ ਫੇਕ ਨੈਸ਼ਨਲਿਜ਼ਮ ਤੇ ਧਾਰਮਿਕ ਪਛਾਣ ਮੜ੍ਹੀ ਜਾ ਰਹੀ ਹੈ। ਉਹਦੇ ਪਿੱਛੇ ਸਾਰੀ ਇੱਕ ਜਿਹੜਾ ਵਿਪਰ ਤੇ ਵਪਾਰੀ ਦੀ ਇੰਪੀਰੀਅਲਿਸਟ ਸੋਚ ਹੈ, ਉਹ ਹਿੰਦੁਸਤਾਨ ਦੇ ਜਿਹੜੀ ਆਪਾਂ ਕਹਿ ਲਈਏ ਵੀ 90% ਜਿਹੜੀ ਜਨਤਾ ਹੈ, ਉਹਨਾਂ ਤੇ ਥੋਪੀ ਜਾ ਰਹੀ ਹੈ।
ਐਡੇ ਵੱਡੇ ਸੰਘਰਸ਼ ਨੂੰ, ਇਹਦਾ ਸੰਘਰਸ਼ ਦਾ ਉੱਠਣਾ ਅੱਜ ਦੇ ਸਮੇਂ 'ਚ ਕਿੱਦਾਂ ਦੇਖਦੇ ਹੋ ਤੁਸੀਂ ਫਿਰ? ਇਹ ਸੰਘਰਸ਼ ਜੇ ਉੱਠਿਆ ਤਾਂ ਇਹ ਅੱਗੇ ਕਿਹੜਾ ਰੈਵੋਲੂਸ਼ਨ ਆ ਸਕਦਾ ਇਹਦੇ ਨਾਲ, ਜਾਂ ਇੱਕ ਆਮ ਆਮ ਦੀ ਤਰ੍ਹਾਂ ਦੀ ਗੱਲ ਹੈ?
ਦੇਖੋ, ਕੁਝ ਚੀਜ਼ਾਂ ਨਾ ਤੁਹਾਡੇ ਅਵਚੇਤਨ 'ਚ ਲੁਕੀਆਂ ਹੁੰਦੀਆਂ। ਅੱਜ ਦਾ ਰਿਐਕਸ਼ਨ ਜਿਹੜਾ ਨਾ, ਇਹ ਸੈਨੇਟ ਵਾਲੇ ਗੱਲ ਇਹ ਬਹੁਤ ਪਿੱਛੇ ਰਹਿ ਗਈ ਆ। ਅੱਜ ਪੰਜਾਬ ਜਿਸ ਤਰ੍ਹਾਂ ਚੜ੍ਹ ਕੇ ਆਇਆ ਚੰਡੀਗੜ੍ਹ ਦੇ ਵਿੱਚ, ਉਹ ਆਪਣੇ ਦਾਅਵੇ ਦੀ ਲੜਾਈ ਲੜਨ ਆਇਆ ਵੀ ਸਾਡਾ ਇਹ ਸ਼ਹਿਰ ਹੈ, ਸਾਡੀ ਇਹ ਯੂਨੀਵਰਸਿਟੀ ਹੈ, ਇਸ ਖਿੱਤੇ ਦਾ ਚੱਪਾ ਚੱਪਾ ਸਾਡੀ ਮਾਲਕੀ ਹੈ, ਇਸ ਖਿੱਤੇ ਨਾਲ ਸਾਨੂੰ ਪਿਆਰ ਹੈ, ਇਹ ਮਿੱਟੀ ਸਾਡੀ ਹੈ, ਇਹ ਪਾਣੀ ਸਾਡਾ ਹੈ, ਧਰਤੀ ਸਾਡੀ ਹੈ। ਇਹ ਇੱਥੇ ਲਈ ਇਹ ਬੇਗਾਨੇ ਹਨ, ਇਹਨਾਂ ਨੂੰ ਯਮਨਾ ਪਾਰ ਹੀ ਭੇਜਾਂਗੇ ਜਿੱਦਾਂ ਮਰਜ਼ੀ ਹੈ। ਉਸ ਦਾਅਵੇ ਤੋਂ ਅਸੀਂ ਇੱਥੇ ਲੜਨ ਆਏ ਹਾਂ। ਤੇ ਅੱਜ ਵਿਦਿਆਰਥੀ ਜਿਹੜੇ ਆ ਉਹ ਵਧਾਈ ਦੇ ਪਾਤਰ ਹਨ ਕਿ ਉਹਨਾਂ ਦੇ ਇੱਕ ਕਾਲ ਤੇ ਪੂਰੇ ਪੰਜਾਬ 'ਚੋਂ ਲੋਕ ਇਕੱਠੇ ਆ ਗਏ ਤੇ ਇੱਕ ਧਿਰ ਬਣ ਕੇ ਖੜੇ ਹਨ, ਬਰਾਬਰ ਦੀ ਧਿਰ ਬਣ ਕੇ ਸੈਂਟਰ ਦੀ ਸੱਤਾ ਅੱਗੇ ਖੜੇ ਹਨ, ਤਾਂ ਮੈਨੂੰ ਲੱਗਦਾ ਉਹ ਵਧਾਈ ਦੇ ਪਾਤਰ ਹੈ। ਲੜਾਈਆਂ ਦਾ ਪਤਾ ਨਹੀਂ, ਲੜਾਈਆਂ ਬਹੁਤ, ਇਹ ਲੰਬੇ ਸੰਘਰਸ਼ ਹੁੰਦੇ ਆ, ਇਹਨਾਂ ਦਾ ਅਖੀਰ ਪਤਾ ਨਹੀਂ ਕੀ ਨਿਕਲੇ, ਪਰ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਜਜ਼ਬਾ ਹੁੰਦਾ ਜਿਹਦੇ ਵਿੱਚ ਲੜਨਾ ਹੁੰਦਾ। ਤਾਂ ਵਿਦਿਆਰਥੀ ਲੜ ਰਹੇ ਹਨ ਤੇ ਸਾਡਾ ਧਰਮ ਇਹ ਬਣਦਾ ਸੀਗਾ ਕਿ ਇਹਨਾਂ ਵਿਦਿਆਰਥੀਆਂ ਨੂੰ ਸਪੋਰਟ ਕਰਨੀ, ਤਾਂ ਇਸ ਕਰਕੇ ਅਸੀਂ ਇਹਨਾਂ ਦੀ ਪਿੱਠ ਤੇ ਆ ਕੇ ਖੜੇ ਹਨ।
ਸੋ ਬਿਲਕੁਲ ਸੰਘਰਸ਼ ਲੰਮੇ ਹੈ, ਸੰਘਰਸ਼ ਲੰਮੇ ਚੱਲਦੇ ਵੀ ਰਹਿਣਗੇ। ਇਸ ਸੰਘਰਸ਼ ਦਾ ਅੰਤ ਕਦੋਂ ਹੋਊਗਾ, ਉਹਦੇ ਵਿੱਚ ਨਿਕਲੇਗਾ ਕੀ, ਉਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ। ਪਰ ਫਿਲਹਾਲ ਵਿਦਿਆਰਥੀਆਂ ਦੇ ਸੱਦਾ ਦੇਣ ਦੇ ਉੱਤੇ ਇਹ ਸੰਘਰਸ਼ ਇੱਕ ਵੱਡਾ ਰੂਪ ਧਾਰ ਚੁੱਕਿਆ। ਮੰਗਾਂ ਹਾਲ ਦੀ ਘੜੀ ਇਹ ਆ ਕਿ ਵਿਦਿਆਰਥੀ ਚੋਣਾਂ ਜਲਦ ਤੋਂ ਜਲਦ ਅਨਾਉਂਸ ਕੀਤੀਆਂ ਜਾਣ, ਚੋਣਾਂ ਕਰਵਾਈਆਂ ਜਾਣ। ਹੁਣ ਯੂਨੀਵਰਸਿਟੀ ਪ੍ਰਸ਼ਾਸਨ ਜਾਂ ਫਿਰ ਕੇਂਦਰ ਸਰਕਾਰ ਇਸ ਨੂੰ ਕਿਸ ਤਰ੍ਹਾਂ ਲੈਂਦੀ ਹੈ, ਉਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.